ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਮੂਵ ਹੋਣ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਸਟੇਟ ਐਨਜ਼ੈਡ ਨੇ ਬੀਤੇ ਹਫਤੇ ਅੰਕੜੇ ਦਿੱਤੇ, ਜਿਸ ਦੇ ਵਿੱਚ ਕਿਹਾ ਗਿਆ ਕਿ 27,000 ਦੇ ਕਰੀਬ ਲੋਕੀ ਬੀਤੇ ਸਾਲ ਨਿਊਜ਼ੀਲੈਂਡ ਛੱਡ ਕੇ ਆਸਟ੍ਰੇਲੀਆ ਨੂੰ ਮੂਵ ਹੋਏ ਨੇ। ਇਹ ਸਿਰਫ ਆਮ ਨਾਗਰਿਕਾਂ ਦੀ ਗੱਲ ਹੀ ਨਹੀਂ ਹੈ, ਬਲਕਿ ਬਹੁਤ ਸਾਰੇ ਪਬਲਿਕ ਸਰਵਿਸਿਜ਼ ਕਰਨ ਵਾਲੇ ਵੀ ਆਸਟ੍ਰੇਲੀਆ ਵੱਲ ਨੂੰ ਆਕਰਸ਼ਿਤ ਹੋ ਰਹੇ ਨੇ। ਅੰਕੜੇ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਸਾਲ 322 ਦੇ ਕਰੀਬ ਪੁਲਿਸ ਕਰਮਚਾਰੀ, ਜੋ ਕਿ ਨਿਊਜ਼ੀਲੈਂਡ ਦੇ ਵਿੱਚ ਪੁਲਿਸ ਕਰਮਚਾਰੀ ਸਨ, ਇਹਨਾਂ ਦੇ ਵੱਲੋਂ ਕੁਈਨਜ਼ਲੈਂਡ ਦੇ ਵਿੱਚ ਪੁਲਿਸ ਦੀ ਭਰਤੀ ਦੇ ਲਈ ਅਰਜ਼ੀਆਂ ਦਿੱਤੀਆਂ ਗਈਆਂ। ਦੱਸ ਜਾਂਦੇ ਕਿ ਕੁਈਨਜ਼ਲੈਂਡ ਪੁਲਿਸ ਸਰਵਿਸਿਜ਼ ਦੇ ਵੱਲੋਂ ਬੀਤੇ ਸਾਲ ਨਿਊਜ਼ੀਲੈਂਡ ਤੋਂ ਪੁਲਿਸ ਅਧਿਕਾਰੀਆਂ ਨੂੰ ਆਕਰਸ਼ਿਤ ਕਰਨ ਦੇ ਲਈ ਨਵੀਂ ਭਰਤੀ ਦੀ ਸਕੀਮ ਚਲਾਈ ਗਈ ਸੀ। ਉਹਨਾਂ ਮੁਤਾਬਿਕ ਕੁਈਨਜ਼ਲੈਂਡ ਦੇ ਵਿੱਚ ਪੁਲਿਸ ਅਧਿਕਾਰੀਆਂ ਦੀ ਭਰਤੀ ਤੇ ਉਹਨਾਂ ਨੂੰ $22,000 ਦਾ ਰੀਲੋਕੇਸ਼ਨ ਬੋਨਸ, ਇਸ ਨਾਲ ਸਾਲਾਨਾ ਸ਼ੁਰੂਆਤੀ $1,10,000 ਦੀ ਸੈਲਰੀ ਤੇ ਨਾਲ ਦੀ ਨਾਲ ਹੋਰ ਬਹੁਤ ਸਾਰੇ ਫਾਇਦੇ ਉੱਥੇ ਮਿਲ ਸਕਣਗੇ, ਜਿਸ ਤੋਂ ਬਾਅਦ ਬਹੁਤ ਸਾਰੇ ਨਿਊਜ਼ੀਲੈਂਡ ਦੇ ਪੁਲਿਸ ਅਧਿਕਾਰੀ ਇਸ ਤੋਂ ਆਕਰਸ਼ਿਤ ਹੋ ਕੇ ਹੁਣ ਆਸਟ੍ਰੇਲੀਆ ਵੱਲ ਨੂੰ ਮੂਵ ਕਰਨ ਜਾ ਰਹੇ ਨੇ। ਨਿਊਜ਼ੀਲੈਂਡ ਭਰ ਦੇ ਵਿੱਚ ਕਾਸਟ ਆਫ ਲਿਵਿੰਗ, ਮਹਿੰਗੇ ਘਰਾਂ ਦੇ ਰੈਂਟ ਤੇ ਮੋਰਗੇਜ, ਇਹ ਸਭ ਤੋਂ ਤੰਗ ਆਏ ਲੋਕੀ ਲਗਾਤਾਰ ਆਸਟ੍ਰੇਲੀਆ ਦਾ ਰੁਖ ਕਰ ਰਹੇ ਨੇ।